ਸੋ ਦੋਸਤੋ, ਸਮਰਾਲੇ ਸ਼ਹਿਰ 'ਚ ਹੋਣ ਜਾ ਰਹੀ ਆ Shyam Silk Store ਦੀ Grand Opening, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਹੀ ਆ ਕਾਟਨ ਦੇ ਡਿਜ਼ਾਈਨਰ ਸੂਟ ਬਹੁਤ ਹੀ ਵਾਜਬ ਰੇਟਾਂ ਤੇ ਜੇ। ਸੋ ਭਾਜੀ, ਫਾਇਦੇ ਕੀ ਕਰਨ ਜਾ ਰਹੇ ਹੋ ਓਪਨਿੰਗ ਦੀ ਖੁਸ਼ੀ 'ਚ?
ਭਾਜੀ, ਓਪਨਿੰਗ ਦੀ ਖੁਸ਼ੀ ਹੈ, ਸ਼ਿਆਮ ਸਿਲਕ ਸਟੋਰ ਤੁਹਾਡੇ ਫਾਇਦੇ ਹੀ ਫਾਇਦੇ ਕਰਨ ਆਇਆ ਹੈ। ਸਾਡੇ ਕੋਲ ਜਿਹੜੇ ਪਹਿਲੇ 21 ਕਸਟਮਰ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਣਗੇ, ਉਹਨਾਂ ਨੂੰ ਮਿਲੇਗੇ ਸਮਾਰਟ ਵਾਚ, ਉਹ ਦੂਸਰੇ 11 ਨੂੰ ਮਿਲਣਗੇ ਏਅਰਪੋਡ। ਤੁਸੀਂ ਆਓ, ਪਹਿਲਾਂ ਸਾਡਾ ਸਟੋਰ ਦੇਖੋ, ਉਸ ਤੋਂ ਬਾਅਦ ਫਾਇਦੇ ਹੀ ਫਾਇਦੇ ਨੇ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਆਓ ਤੁਹਾਨੂੰ ਸਟੋਰ ਦਿਖਾਉਂਦੇ ਆ ਤੇ ਇੱਧਰ ਭਾਜੀ ਆਓ, ਵੈਰਾਈਟੀਆਂ ਵੀ ਦਿਖਾਈਏ ਫਿਰ, ਕੀ ਕੀ ਵੈਰਾਈਟੀਆਂ ਦਿਖਾਓਗੇ ਜੀ?
ਆਓ ਜੀ ਆਓ।
ਸੋ ਭਾਜੀ, ਕਿਹੜਾ ਪਹਿਲਾ ਆਰਟੀਕਲ ਦਿਖਾਓਗੇ ਤੇ ਫਾਇਦੇ ਕੀ ਕਰੋਗੇ?
ਲਓ ਜੀ ਭਾਜੀ, ਦੇਖੋ, ਪਹਿਲਾ ਆਰਟੀਕਲ ਸਲੱਬ ਕਾਟਨ ਦੇ ਉੱਤੇ ਮਿਲੇਗਾ ਜੀ। 2.5 ਮੀਟਰ ਦੀ ਆਏਗੀ ਕੁੜਤੀ, ਨਾਲ ਆਏਗਾ ਨੈਕ ਪੈਚ, 2.5 ਮੀਟਰ ਦੀ ਰਹੇਗੀ ਬਾਟਮ ਤੇ ਇਹਦੇ ਨਾਲ ਰਹੇਗਾ ਮਲ ਕਾਟਨ ਦਾ ਦੁਪੱਟਾ ਜੀ।
ਤੇ ਭਾਜੀ, ਮਾਰਕੀਟ ਦਾ ਰੇਟ ਤੁਹਾਨੂੰ ਮੈਂ ਦੱਸ ਦਿੰਦਾ, ਮਾਰਕੀਟ ਦਾ ਰੇਟ ਹੈਗਾ 450। ਤੁਸੀਂ ਦੱਸੋ ਕੀ ਫਾਇਦੇ ਕਰ ਰਹੇ?
ਨਾ ਜੀ ਨਾ ਭਾਈ ਜੀ, 450 ਨਹੀਂ, ਨਾ 4.5, ਨਾ 3.5, ਆਪਾਂ ਦੇਣਾ ਸਿਰਫ 190 ਰੁਪਏ ਦੀ ਰੇਂਜ 'ਚ।
ਆ ਭਾਜੀ, 190 ਰੁਪਏ ਦਾ ਸੂਟ?
ਬਿਲਕੁਲ ਜੀ ਬਿਲਕੁਲ, ਤੁਸੀਂ ਸਹੀ ਸੁਣਿਆ, 190 ਰੁਪਏ ਦੀ ਰੇਂਜ ਵਿੱਚ।
ਤੇ ਭਾਜੀ, ਇਹ ਜਿਹੜੇ ਡਿਜ਼ਾਈਨ ਪਏ ਆ, ਸਾਰੇ 190 ਵਾਲੇ ਹੀ ਆ?
ਬਿਲਕੁਲ ਬਿਲਕੁਲ ਭਾਜੀ, ਇਹ ਸਾਰੇ ਡਿਜ਼ਾਈਨ 190 ਰੁਪਏ ਦੀ ਰੇਂਜ 'ਚ ਨੇ ਜੀ। ਇਹਦੀ ਕੁਆਂਟੀਟੀ ਵੀ ਬਹੁਤ ਚੈੱਕ ਕਰੋ, ਬਹੁਤ ਕੁਆਂਟੀਟੀ ਹੈ ਜੀ। ਜਿੰਨੇ ਮਰਜ਼ੀ ਸੂਟ ਲੈ ਲਓ, ਇੱਕ ਨਹੀਂ, ਦੋ ਨਹੀਂ, ਸਾਰੇ ਕਸਟਮਰਾਂ ਲਈ 190 ਰੁਪਏ।
ਸੋ ਬਿਲਕੁਲ ਇੱਧਰ ਸਟਾਕ ਭਾਜੀ ਦਿਖਾ ਦਿਓ ਕਿ ਆ ਸਾਰੇ ਹੀ ਆਰਟੀਕਲ ਜਿੰਨੇ ਵੀ ਪਏ ਆ, ਭਾਜੀ ਕਹਿੰਦੇ ਆ 190, 190 ਤੇ 190 ਰੁਪਏ ਚ ਤੁਹਾਨੂੰ ਦੇਣੇ ਆ ਜੀ।